ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਨਵੀਂ ਖਬਰ ਹੈ, ਤਾਜ਼ਾ ਲੇਟੈਸਟ। ਵਾਰਡਬੰਦੀ ਬੋਰਡ ਜਿਹੜਾ ਬਣਾਇਆ ਗਿਆ ਸੀ, ਉਹਦੀ ਮੀਟਿੰਗ ਹੋ ਗਈ ਹੈ। ਮੋਹਾਲੀ ਵਿੱਚ ਪਹਿਲਾਂ ਦੀ ਤਰ੍ਹਾਂ 50 ਵਾਰਡ ਹੀ ਰਹਿਣਗੇ, ਇਸ ਦਾ ਫੈਸਲਾ ਹੋ ਗਿਆ। ਮੀਟਿੰਗ ਅੱਜ 11 ਵਜੇ ਸੀ। ਕਾਂਗਰਸ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਤੇ ਜਿਹੜੇ ਦੋ ਕੌਂਸਲਰ ਮੈਂਬਰ ਸੀ, ਜਸਪ੍ਰੀਤ ਸਿੰਘ ਗਿੱਲ ਤੇ ਕਮਲਪ੍ਰੀਤ ਸਿੰਘ ਬੰਨੀ, ਇਹਨਾਂ ਨੇ ਮੀਟਿੰਗ ਦਾ ਬਾਈਕਾਟ ਕੀਤਾ। ਇਹਨਾਂ ਨੇ ਬੀਤੇ ਕੱਲ੍ਹ ਹੀ ਆਪਣੇ ਜਿਹੜੇ ਇਤਰਾਜ਼ ਭੇਜ ਦਿੱਤੇ ਸੀ ਬਾਈ ਈਮੇਲ ਤੇ ਉੱਥੇ ਦਫ਼ਤਰ ਵੀ ਜਾ ਕੇ ਦੇ ਕੇ ਆਏ ਸੀ। ਤੇ ਇਹਨਾਂ ਦਾ ਕਹਿਣਾ ਕਿ ਸਾਨੂੰ 10 ਦਿਨ ਪਹਿਲਾਂ ਜਿਹੜੀ ਹੈ ਲੈਟਰ ਨਹੀਂ ਦਿੱਤੀ ਗਈ, ਜਿਹੜੇ ਕਿ ਰੂਲਸ ਮੁਤਾਬਕ ਦਿੱਤੀ ਜਾਣੀ ਚਾਹੀਦੀ ਸੀ। ਹਾਲਾਂਕਿ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਗੁੱਡ ਗਵਰਨੈਂਸ ਦੀ ਗੱਲ ਕਰਦੀ ਹੈ, ਤੇ ਭਾਵੇਂ ਮੈਂਡੇਟਰੀ ਤਾਂ ਨਹੀਂ ਸੀ, ਪਰ ਫਿਰ ਵੀ ਇਹਨਾਂ ਨੂੰ ਖਰੜਾ ਜਿਹੜਾ ਨਕਸ਼ੇ ਦਾ ਤੇ ਡੇਟਾ ਇਹ ਦੇਣਾ ਚਾਹੀਦਾ ਸੀ, ਤਾਂ ਜੋ ਇਹਦੇ ਉੱਪਰ ਵਿਚਾਰ ਵਟਾਂਦਰਾ ਹੋ ਸਕਦਾ। ਸੋ ਇਹ ਤਾਂ ਗਏ ਨਹੀਂ। ਤੇ ਵੈਸੇ ਜਿਹੜੇ ਅਕਾਲੀ ਕੌਂਸਲਰ ਹਰਜਿੰਦਰ ਕੌਰ ਬੈਦਵਾਨ, ਇਹਨਾਂ ਨੂੰ ਵੀ ਮੈਂਬਰ ਬਣਾਇਆ ਗਿਆ ਸੀ ਵਿੱਚ, ਤੇ ਇਹ ਗਏ। ਹਾਲਾਂਕਿ ਇਹਨਾਂ ਨੇ ਕੱਲ੍ਹ ਵਿਰੋਧ ਇਹਨਾਂ ਨੇ ਵੀ ਪ੍ਰਗਟ ਕੀਤਾ ਸੀ ਇਸੇ ਗੱਲ ਦਾ, ਤੇ ਇਹ ਹਾਜ਼ਰ ਸੀ ਉੱਥੇ ਮੀਟਿੰਗ ਵਿੱਚ। ਬਾਕੀ ਸਾਰੇ ਮੈਂਬਰ ਜਿਹੜੇ ਨੇ ਉਹ ਹਾਜ਼ਰ ਰਹੇ ਤੇ ਉਹਨਾਂ ਵੱਲੋਂ ਜਿਹੜਾ ਇਹ ਫੈਸਲਾ ਕਰ ਦਿੱਤਾ ਗਿਆ ਕਿ ਵਾਰਡ ਜਿਹੜੇ ਨੇ 50 ਹੀ ਰਹਿਣਗੇ, ਤੇ ਅੱਗੇ ਜਿਹੜੇ ਇਤਰਾਜ਼ ਦੇਣ ਵਾਸਤੇ ਹੁਣ ਮੇਰੇ ਖਿਆਲ ਨਾਲ 9 ਦਿਨਾਂ ਦਾ ਸਮਾਂ ਜਿਹੜਾ ਦਿੱਤਾ ਗਿਆ। ਤੇ ਜਿਹੜੇ ਵਾਰਡ ਨੇ ਉਹਨਾਂ ਵਿੱਚ ਤੁਹਾਨੂੰ ਮੋਟੇ-ਮੋਟੇ ਮੈਂ ਦੱਸ ਦਿੰਦਾ, ਜਿਹੜੇ ਮੈਨੂੰ ਕੁਛ ਜਿਹੜੀ ਜਾਣਕਾਰੀ ਮਿਲੀ ਹੈ, ਉਹਦੇ ਵਿੱਚ 50 ਵਾਰਡਾਂ ਦੇ ਵਿੱਚੋਂ ਜਿਹੜੇ 5 ਵਾਰਡ ਨੇ ਉਹ ਸ਼ਡਿਊਲ ਕਾਸਟ ਜਿਹੜੀ ਹੈ ਕੈਟਾਗਰੀ ਹੈ, ਉਹਨੂੰ ਰਿਜ਼ਰਵ ਹੋਣਗੇ। ਇਹਨਾਂ ਪੰਜਾਂ ਵਿੱਚੋਂ ਜਿਹੜੇ ਦੋ ਐਸਸੀ ਵਾਰਡਸ ਨੇ ਉਹ ਲੇਡੀਜ਼ ਰਿਜ਼ਰਵ ਹੋਣਗੇ, ਐਸਸੀ ਲੇਡੀਜ਼ ਰਿਜ਼ਰਵ, ਤੇ ਤਿੰਨ ਜਿਹੜੇ ਨੇ ਉਹ ਆਮ ਜਿਹੜੇ ਐਸਸੀ ਰਿਜ਼ਰਵ ਹੋਣਗੇ। ਮਤਲਬ ਉਹਨਾਂ ਵਿੱਚੋਂ ਲੜ ਤਾਂ ਸ਼ਡਿਊਲ ਕਾਸਟ ਕੈਟਾਗਰੀ ਨਾਲ ਸੰਬੰਧਿਤ ਹੀ ਲੜ ਸਕਣਗੇ, ਪਰ ਉਹ ਮਰਦ ਵੀ ਲੜ ਸਕਣਗੇ ਤੇ ਜਨਰਲ ਹੋਏਗਾ, ਮਤਲਬ ਜਨਰਲ ਐਸਸੀ ਰਿਜ਼ਰਵ ਹੋਏਗਾ ਉਹ। ਤੇ ਦੂਜੇ ਪਾਸੇ ਦੋ ਵਾਰਡ ਜਿਹੜੇ ਨੇ ਉਹ ਬੈਕਵਰਡ ਕਲਾਸ ਲਈ ਰਿਜ਼ਰਵ ਹੋਣਗੇ। ਕੁੱਲ ਮਿਲਾ ਕੇ ਸੱਤ ਵਾਰਡ ਇਹ ਨਿਕਲ ਗਏ ਤੇ ਬਾਕੀ <coughs> ਤੁਹਾਨੂੰ ਪਤਾ ਹੀ ਹੈ 50% ਰਿਜ਼ਰਵੇਸ਼ਨ ਹੈ, ਮਤਲਬ ਅੱਧੀਆਂ, ਜਿੱਦਾਂ ਪਿਛਲੀ ਵਾਰ ਸੀ, ਅੱਧੀਆਂ ਲੇਡੀਜ਼ ਵਾਰਡ ਹੋਣਗੇ ਤੇ ਅੱਧੇ ਜਿਹੜੇ ਨੇ ਉਹ ਜੈਂਟਸ ਵਾਰਡ ਹੋਣਗੇ, ਜਨਰਲ ਜਿਹੜੇ ਆਪਾਂ ਗਿਣਤੀ ਕਰਦੇ ਹਾਂ। ਤੇ ਜਿਵੇਂ 1 ਨੰਬਰ ਤੋਂ ਸ਼ੁਰੂ ਹੁੰਦਾ ਤਾਂ 1 ਨੰਬਰ ਜੇ ਲੇਡੀਜ਼ ਵਾਰਡ ਹੈ ਤਾਂ 1, 3, 5, 7, ਇਸ ਤਰ੍ਹਾਂ, ਮਤਲਬ ਜਿੰਨੀਆਂ ਕਲੀਆਂ ਨੇ 49 ਵਾਰਡ ਵੀ ਜਿਹੜਾ ਉਹ ਵੀ ਲੇਡੀਜ਼ ਰਿਜ਼ਰਵ ਹੋਏਗਾ ਤੇ ਜਿਹੜੇ ਜੋਟੇ ਨੇ, ਮਤਲਬ 2, 4, 6, 8, ਇਸ ਤਰ੍ਹਾਂ ਜਿਹੜੇ ਵਾਰਡ ਨੇ, ਇਹ ਜਿਹੜੇ ਨੇ ਇਹ ਮੇਲ ਰਿਜ਼ਰਵ ਹੋਣਗੇ, ਮਤਲਬ ਇਹ ਜਨਰਲ ਹੋਣਗੇ। ਮੇਲ ਵਾਰਡ ਦੇ ਵਿੱਚ ਵੀ ਲੇਡੀ ਤਾਂ ਲੜ ਹੀ ਸਕਦੀ ਹੈ ਤੇ ਜਿਹੜੀ ਸਪੈਸ਼ਲ ਕੈਟਾਗਰੀ ਹੈ, ਜਿਹੜੀ ਐਸਸੀ ਕੈਟਾਗਰੀ, ਬੀਸੀ ਕੈਟਾਗਰੀ ਵਿੱਚ ਉਹੀ ਲੜ ਸਕਣਗੇ ਜੋ ਉਸ ਕੈਟਾਗਰੀ ਨੂੰ ਬਿਲੋਂਗ ਕਰਦੇ ਹੋਣਗੇ। ਤੇ ਹੁਣ ਘਮਾਸਾਨ ਮੱਚ ਜਾਣੀ ਹੈ। ਵੈਸੇ ਕਿਹਾ ਤਾਂ ਇਹ ਜਾ ਰਿਹਾ ਕਿ ਕਿਉਂਕਿ 31 ਦਸੰਬਰ ਤੱਕ ਜਿਹੜੀਆਂ ਬਾਊਂਡਰੀਜ਼ ਹੈ ਉਹ ਫਰੀਜ਼ ਹੋ ਜਾਣੀਆਂ, ਇਸੇ ਕਰਕੇ ਵਾਰਡਬੰਦੀ ਵਧਾਈ ਗਈ ਸੀ ਤੇ ਇਸੇ ਕਰਕੇ ਇਹ ਵਾਰਡਬੰਦੀ ਵੀ ਜਿਹੜੀ ਹੈ ਇਸ ਕਰਕੇ ਹੀ ਛੇਤੀ ਕੀਤੀ ਜਾ ਰਹੀ ਹੈ ਤਾਂ ਕਿ ਬਾਊਂਡਰੀਜ਼ ਫਰੀਜ਼ ਹੋਣ ਤੋਂ ਪਹਿਲਾਂ ਪਹਿਲਾਂ ਇਹ ਸਾਰੀ ਕਾਰਵਾਈ ਕਰ ਲਈ ਜਾਵੇ। ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜਾ ਸੈਂਸਸ ਹੈ ਉਹ ਕਿਉਂਕਿ ਸ਼ੁਰੂ ਹੋਣਾ 1 ਜਨਵਰੀ ਤੋਂ, ਨਵੇਂ ਸਾਲ ਤੋਂ, ਤੇ ਇਸ ਕਰਕੇ 31 ਦਸੰਬਰ ਤੱਕ ਸਾਰੀਆਂ ਜਿਹੜੀਆਂ ਬਾਊਂਡਰੀਜ਼ ਨੇ, ਭਾਵੇਂ ਉਹ ਪੰਚਾਇਤਾਂ ਦੀਆਂ ਨੇ, ਭਾਵੇਂ ਉਹ ਮਿਊਨਿਸਪੈਲਿਟੀ ਦੀਆਂ ਨੇ, ਭਾਵੇਂ ਕਾਰਪੋਰੇਸ਼ਨਸ ਦੀਆਂ ਨੇ, ਹਰ ਇੱਕ ਤਰੀਕੇ ਦੀ ਜਿਹੜੀ ਬਾਊਂਡਰੀ ਹੈ, ਲਿਮਿਟ ਹੈ, ਉਹ ਫਰੀਜ਼ ਹੋ ਜਾਣੀ ਤੇ ਇਸੇ ਕਰਕੇ ਹੱਦਬੰਦੀ ਜਿਹੜੀ ਹੈ ਮੋਹਾਲੀ ਨਗਰ ਨਿਗਮ ਦੀ ਵੀ ਵਧਾਈ ਗਈ ਸੀ। ਇੰਨੀ ਕੁ ਜਾਣਕਾਰੀ ਆਪਣੇ ਕੋਲ ਹੈ। ਤੇ ਸੋਮਵਾਰ ਨੂੰ ਜਿਹੜੇ ਖਰੜਾ ਨਕਸ਼ਾ ਟੋਟਲ ਕੰਪਲੀਟ ਜਿਹੜਾ ਵਾਰਡਾਂ ਦਾ, ਉਹ ਨਗਰ ਨਿਗਮ ਮੋਹਾਲੀ ਵਿੱਚ ਵੀ ਡਿਸਪਲੇ ਹੋ ਜਾਏਗਾ ਤੇ ਇਤਰਾਜ਼ ਤੇ ਦਾਅਵੇ ਜਿਹੜੇ ਨੇ ਉਹ ਦਿੱਤੇ ਜਾ ਸਕਣਗੇ ਅਗਲੇ 9 ਦਿਨਾਂ ਤੱਕ ਤੇ ਉਸ ਤੋਂ ਬਾਅਦ ਇਹ ਫਾਈਨਲ ਹੋ ਜਾਏਗਾ ਤੇ ਫਿਰ ਇਹਦੀ ਨੋਟੀਫਿਕੇਸ਼ਨ ਹੋਏਗੀ ਵੀ ਆਹ ਜਿਹੜੀ ਹੈ ਵਾਰਡਬੰਦੀ ਹੋ ਗਈ ਹੈ। ਤੇ ਵਾਰਡਬੰਦੀ ਦਾ ਇਸ ਟਾਈਮ ਵੈਸੇ ਉੱਥੇ ਘਮਾਸਾਨ ਬਹੁਤ ਪਿਆ ਹੋਇਆ ਪੰਜਾਬ ਦੇ ਵਿੱਚ, ਆਲ ਓਵਰ ਪੰਜਾਬ ਦੀਆਂ ਜਿਹੜੀਆਂ ਕਾਰਪੋਰੇਸ਼ਨਸ ਨੇ ਤੇ ਜਿਹੜੀਆਂ ਨਗਰ ਪੰਚਾਇਤਾਂ ਨੇ ਜਾਂ ਨਗਰ ਕੌਂਸਲਾਂ ਨੇ, ਉਹਨਾਂ ਦੇ ਜਿਹੜੇ ਇਹ ਹੱਦਬੰਦੀ, ਵਾਰਡ ਹੱਦਬੰਦੀ ਤਾਂ ਹੋ ਚੁੱਕੀ ਹੈ, ਵਾਰਡਬੰਦੀ ਜਿਹੜੀ ਹੈ ਉਹਨਾਂ ਦੀ ਵੀ ਕੰਪਲੀਟ ਕੀਤੀ ਜਾ ਰਹੀ ਹੈ। ਉੱਥੇ ਤਾਂ ਇਹ ਹਾਲ ਹੈ ਕਿ ਲੋਕ ਜਿਹੜੇ ਆਪਣੇ ਨਕਸ਼ੇ ਥੱਲੇ ਧਰਤੀ ਤੇ ਵਿਛਾ ਵਿਛਾ ਕੇ ਦੇਖ ਰਹੇ ਨੇ, ਰਸ਼ ਇੰਨਾ ਜ਼ਿਆਦਾ ਤੇ ਲਗਾਤਾਰ ਮੀਟਿੰਗਾਂ ਦਾ ਦੌਰ ਜਿਹੜਾ ਜਾਰੀ ਹੈ। ਇਸੇ ਕਰਕੇ ਅੱਜ ਛੁੱਟੀ ਵਾਲੇ ਦਿਨ ਸੈਟਰਡੇ ਨੂੰ ਵੀ ਮੋਹਾਲੀ ਜਿਹੜੀ ਕਾਰਪੋਰੇਸ਼ਨ ਹੈ ਇਹਦੀ ਵਾਰਡਬੰਦੀ ਬੋਰਡ ਜਿਹੜਾ ਬਣਾਇਆ ਗਿਆ ਸੀ, ਇਹਦੀ ਮੀਟਿੰਗ ਸੱਦੀ ਗਈ ਸੀ, ਮੀਟਿੰਗ ਸਮਾਪਤ ਹੋ ਗਈ ਹੈ। ਤੁਹਾਨੂੰ ਦੱਸ ਦਿੱਤੀ ਮੈਂ, ਇਹ ਜਾਣਕਾਰੀ ਹਾਲ ਦੀ ਘੜੀ ਸਾਡੇ ਕੋਲ ਹੈ। ਹੁਣ ਤੁਹਾਨੂੰ ਮੈਂ ਜਿਹੜੇ 4-5 ਵਾਰਡ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਮੇਨ ਮੇਨ ਜਿਹੜੇ ਮੈਨੂੰ ਹੁਣ ਤੱਕ ਪਤਾ ਲੱਗੇ ਨੇ। ਉਹਨਾਂ ਵਿੱਚ ਜਿਹੜਾ ਵਾਰਡ ਨੰਬਰ 1 ਹੈ, ਵਾਰਡ ਨੰਬਰ 1 ਮੋਹਾਲੀ ਪਿੰਡ ਤੋਂ ਸ਼ੁਰੂ ਹੋਣਾ ਹੈ। ਤੇ ਹੁਣ ਤੁਸੀਂ ਹਿਸਾਬ ਲਾ ਲਓ, ਬਾਕੀ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਇਹ ਬਲੌਂਗੀ ਵਾਲਾ ਏਰੀਆ, ਇਹ ਵਾਰਡ ਨੰਬਰ 50 ਇੱਧਰਲੇ ਪਾਸੇ ਬਣੇਗਾ, ਕਿਉਂਕਿ ਐਂਡ ਇੱਥੇ ਹੀ ਆ ਕੇ ਘੁੰਮ ਕੇ ਹੋਣਾ। ਤੇ ਮੋਹਾਲੀ ਪਿੰਡ ਤੋਂ ਬਾਅਦ ਦੂਜਾ ਜਿਹੜਾ ਵਾਰਡ ਹੈ ਉਹ 6 ਫੇਜ਼ ਦਾ ਹੋਏਗਾ ਤੇ ਉਸ ਤੋਂ ਬਾਅਦ ਤੀਜਾ ਤੇ ਚੌਥਾ ਫੇਜ਼ ਜਿਹੜਾ ਫੇਜ਼ 1 ਦੇ ਏਰੀਆ ਦੇ ਵਿੱਚ ਹੋਏਗਾ ਤੇ ਪੰਜਵਾਂ ਫੇਜ਼ ਜਿਹੜਾ ਹੈ 2 ਫੇਜ਼ ਦੇ ਵਿੱਚ ਹੋਏਗਾ। ਇਸੇ ਤਰ੍ਹਾਂ ਅੱਗੇ ਕੰਟੀਨਿਊਏਸ਼ਨ ਦੇ ਵਿੱਚ 5 ਨੰਬਰ ਤੋਂ ਬਾਅਦ 6 ਨੰਬਰ ਵਾਰਡ ਜਿਹੜਾ ਉਹ ਜਿਹੜੇ ਸਾਬਕਾ ਡਿਪਟੀ ਮੇਅਰ ਹੈ ਸੇਠੀ ਸਾਹਿਬ, ਫੇਜ਼ 3A ਤੇ ਫੇਜ਼ 3B1 ਦੇ ਕੁਝ ਹਿੱਸੇ ਨੂੰ ਲੈ ਕੇ ਹੋਏਗਾ ਤੇ ਵਾਰਡ ਨੰਬਰ ਜਿਹੜਾ 7 ਹੈ ਉਹ ਜਿਹੜੇ ਫੇਜ਼ 4 ਦਾ ਏਰੀਆ ਹੋਏਗਾ ਉਹਦੇ ਵਿੱਚ, ਜਿੱਥੋਂ ਪਹਿਲਾਂ ਦਵਿੰਦਰ ਵਾਲੀਆ ਜਿਹੜੇ ਕਾਂਗਰਸ ਦੇ ਨੇ, ਉਹ ਉਹਨਾਂ ਦਾ ਏਰੀਆ ਸੀਗਾ ਤੇ ਗੁਰਮੁਖ ਸੋਹਲ ਵੀ ਉਸੇ ਵਾਰਡ ਨੂੰ ਰਿਪਰੈਜ਼ੈਂਟ ਕਰਦੇ ਨੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਨੇ।
ਤੇ ਇਹ 7 ਨੰਬਰ ਵਾਰਡ ਤੱਕ ਮੈਂ ਤੁਹਾਨੂੰ ਦੱਸਦਾ, 6 ਨੰਬਰ ਵਾਰਡ ਤੱਕ, ਤੇ ਅੱਗੇ ਫਿਰ ਇਸੇ ਤਰੀਕੇ ਨਾਲ ਅੱਗੇ ਵਾਰਡ ਜਿਹੜੇ ਨੇ, 4 ਫੇਜ਼ ਤੋਂ ਬਾਅਦ 5 ਫੇਜ਼, 6 ਫੇਜ਼ ਵਿੱਚੋਂ ਨਿਕਲ ਗਿਆ, ਫਿਰ 5 ਫੇਜ਼ ਤੋਂ ਬਾਅਦ ਆ 3B, ਪਹਿਲਾਂ 3B2, ਫਿਰ 5 ਫੇਜ਼, ਇਹਨਾਂ ਨੂੰ ਮਿਕਸ ਕਰਕੇ ਜਿਹੜੇ ਵਾਰਡਸ ਬਣਾਏ ਗਏ ਨੇ। ਫਿਰ ਅੱਗੇ 7 ਫੇਜ਼ ਆ ਜਾਏਗਾ, 7 ਫੇਜ਼ ਦੇ ਵਿੱਚ ਦੋ ਵਾਰਡ ਬਣ ਜਾਣਗੇ। ਫਿਰ 8 ਫੇਜ਼ ਦਾ ਜਿਹੜਾ ਏਰੀਆ ਆਪਣਾ ਪੁਲਿਸ ਕਲੋਨੀ ਦਾ, ਉਹ ਕਿਸੇ ਨਾ ਕਿਸੇ ਵਾਰਡ ਨਾਲ ਕਨੈਕਟ ਹੋਏਗਾ। ਇਸੇ ਤਰੀਕੇ ਨਾਲ ਕੁੰਬੜਾ 9 ਫੇਜ਼ ਨਾਲ ਕਨੈਕਟ ਹੋ ਸਕਦਾ, ਕੁੰਬੜੇ ਦਾ ਇਕੱਲਾ ਵਾਰਡ ਵੀ ਬਣ ਸਕਦਾ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਹਲੇ ਜਿਹੜੀਆਂ ਮੇਰੇ ਕੋਲ ਤੱਥ ਨਹੀਂ, ਉਹਦੇ ਬਾਰੇ ਮੈਂ ਬੋਲਣਾ ਉਚਿਤ ਨਹੀਂ ਸਮਝਦਾ। ਤੁਹਾਨੂੰ ਮੇਨ ਦੱਸ ਦਿੱਤਾ ਮੈਂ, ਜਿਹੜਾ ਵਾਰਡ ਨੰਬਰ 1 ਹੋਏਗਾ ਉਹ ਮੋਹਾਲੀ ਪਿੰਡ ਤੋਂ ਸ਼ੁਰੂ ਹੋਏਗਾ। ਬਾਕੀ ਜਿਵੇਂ ਜਿਵੇਂ ਸਾਡੇ ਕੋਲ ਜਾਣਕਾਰੀ ਵੱਧਦੀ ਜਾਏਗੀ, ਸ਼ਾਮ ਤੱਕ ਜੇ ਮੇਰੇ ਕੋਲ ਕੁਝ ਹੋਰ ਜਾਣਕਾਰੀ ਇਹਦੀ ਆਂਦੀ ਹੈ ਤਾਂ ਉਹ ਵੀ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਉਹਦੇ ਵਾਸਤੇ ਵੱਖਰੀ ਵੀਡੀਓ ਬਣਾ ਦੇਵਾਂ। ਉਦੋਂ ਤੱਕ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਲਾਈਕ ਕਰਦੇ ਰਹੋ ਜੀ ਤੇ ਫੋਲੋ ਕਰਦੇ ਰਹੋ ਤੇ ਸ਼ੇਅਰ ਕਰਦੇ ਰਹੋ ਵੀਡੀਓਜ਼ ਨੂੰ, ਜ਼ਰੂਰ ਕਮੈਂਟ ਕਰਿਆ ਕਰੋ, ਬਹੁਤ ਸਪੋਰਟ ਮਿਲਦੀ ਹੈ ਇਹਦੇ ਨਾਲ। ਬਹੁਤ ਬਹੁਤ ਧੰਨਵਾਦ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।